ਸਤਿਕਾਰਯੋਗ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਮ- ਭਰਤੀ ਹੋਏ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅ, ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਦੇ ਵੱਲੋਂ ਸਤਾਰਾਂ ਜੁਲਾਈ ਨੂੰ ਕਾਲਾ ਦਿਵਸ ਮਨਾਉਣ ਦੇ ਵਜੋਂ ਐਲਾਨ ਕਰਿਆ ਗਿਆ ਹੈ। ਤੇ ਸਾਥੀਓ, ਇਹ ਕਾਲਾ ਦਿਵਸ ਮਨਾਉਣ ਦਾ ਐਲਾਨ ਕਿਉਂ ਕਰਨਾ ਪਿਆ, ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ ਵੱਖ-ਵੱਖ ਮਹਿਕਮਿਆਂ ਦੇ ਵਿੱਚ ਆਪਾਂ ਦੇਖ ਸਕਦੇ ਹੈਗੇ ਆ, ਕਾਫੀ ਸਾਰੇ ਕੇਸ ਜਿਹੜੇ ਆ ਉਹ ਲੱਗੇ ਆ ਔਰ ਉਹ ਪਟੀਸ਼ਨਰਾਂ ਦੇ ਹੱਕ ਵਿੱਚ ਵੀ ਆਏ ਆ ਔਰ ਸਰਵਿਸ ਰੂਲਾਂ ਦੇ ਬੇਸ ਤੇ ਜਿਹੜਾ ਹੈ ਉਹ ਸਰਕਾਰ ਹਾਰੀ ਵੀ ਹੈ। ਲੇਕਿਨ ਉਸ ਦੇ ਬਾਵਜੂਦ ਤੁਸੀਂ ਦੇਖ ਸਕਦੇ ਹੋ ਕਿ ਅਜੇ ਤੱਕ ਕੋਈ ਵੀ ਜਿਹੜਾ ਫੈਸਲਾ ਹੈਗਾ, ਉਹ ਉਸ ਨੂੰ ਲੈ ਕੇ ਸਰਕਾਰ ਆਪਾਂ ਨੂੰ ਗੰਭੀਰ ਦਿਖਾਈ ਨਹੀਂ ਦਿੱਤੀ ਹੈਗੀ। ਤਾਂ ਜਿਸ ਦੀ ਵਜ੍ਹਾ ਕਰਕੇ ਜਿਹੜਾ ਕੁਝ ਕਾਡਰਾਂ ਦੇ ਵੱਲੋਂ ਸੀਓਸੀਪੀ ਪਾਈਆਂ ਗਈਆਂ, ਕੰਟੈਂਪਟ ਲੱਗੀਆਂ ਔਰ ਉਹਨਾਂ ਕੰਟੈਂਪਟ ਦੇ ਵਿੱਚ ਵੀ ਜਾ ਕੇ ਦੁਬਾਰਾ ਉਹਨਾਂ ਨੂੰ ਸੀਐਮ ਲਗਾਉਣੀ ਪਈ, ਫਿਰ ਜਾ ਕੇ ਕਿਤੇ ਉਹ ਜਾ ਕੇ ਸਰਕਾਰ ਪਟੀਸ਼ਨਰਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਫੈਸਲਾ ਕਰਦੀ ਆਪਾਂ ਨੂੰ ਦਿਖਾਈ ਦਿੱਤੀ। ਸੋ ਇਸ ਚੀਜ਼ ਤੋਂ ਬਿਲਕੁਲ ਸਾਫ਼ ਜ਼ਾਹਿਰ ਹੁੰਦਾ ਹੈਗਾ ਕਿ ਸਰਕਾਰ ਜਿਹੜੀ ਹੈਗੀ ਆ ਉਹ ਅਹ, ਤੁਹਾਨੂੰ ਜਿਹੜਾ ਪੇ ਸਕੇਲ ਦੇਣਾ ਨਹੀਂ ਚਾਹੁੰਦੀ ਹੈਗੀ ਔਰ ਸਰਕਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਆਪਣੇ ਨਾਲ ਧੱਕਾ ਕਰ ਰਹੀ ਹੈ, ਖਾਸ ਤੌਰ ਤੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਨਾਲ। ਤੁਸੀਂ ਵੇਖ ਸਕਦੇ ਹੋਗੇ ਕਿ ਜੋ ਨਰਸਿੰਗ ਦੇ ਵਿੱਚ ਨੇ ਜਾਂ ਬਿਜਲੀ ਬੋਰਡ ਵਿਭਾਗ ਦੇ ਵਿੱਚ ਨੇ ਜਾਂ ਕਲਰਕ ਨੇ ਜਾਂ ਪੰਜਾਬ ਪੁਲਿਸ ਵਾਲੇ ਆਪਣੇ ਸਾਥੀ ਨੇ, ਉੱਨੀ ਉੱਨੀ ਹਜ਼ਾਰ ਰੁਪਇਆ ਉਹਨਾਂ ਨੂੰ ਤਨਖਾਹ ਦੇ ਵਿੱਚੋਂ ਕੱਟ ਕੇ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਰਿਹਾ ਔਰ ਉਹਨਾਂ ਦੀ ਘਰਾਂ ਤੋਂ ਦੂਰੀ ਜਿਹੜੀ ਹੈਗੀ ਆ ਉਹ ਢਾਈ ਸੌ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਬਿਜਲੀ ਵਾਲੇ ਜਿਹੜੇ ਸਾਥੀ ਹੈਗੇ ਆ, ਲਾਈਨਮੈਨ ਨੇ, ਉਹਨਾਂ ਨੇ ਦੇਖੋ ਹਰ ਚੌਵੀ ਘੰਟੇ ਮੌਤ ਦੇ ਨਾਲ ਖੇਡਣਾ ਹੁੰਦਾ, ਖੰਭਿਆਂ ਦੇ ਉੱਪਰ ਚੜ੍ਹਦੇ ਨੇ। ਔਰ ਦੂਸਰੀ ਸਾਈਡ ਆਪਾਂ ਦੇਖ ਸਕਦੇ ਹੈਗੇ ਆ ਕਿ ਨ- ਨ- ਜਿਹੜੇ ਨਰਸਿੰਗ ਵਾਲੇ ਨੇ ਵੀ, ਉਹਨਾਂ ਨੇ ਕਰੋਨਾ ਦੇ ਸਮੇਂ ਦੇ ਵਿੱਚ ਕਰੋਨਾ ਵਾਰੀਅਰਸ ਜਿਵੇਂ ਹੋ ਗਏ, ਤਾਂ ਦੇਖੋ ਕਿੰਨੀ ਵਿਪਤਾ ਦੇ ਵਿੱਚੋਂ ਜਿਹੜਾ ਹੈਗਾ ਉਹਨਾਂ ਨੂੰ ਨਿਕਲਣਾ ਪਿਆ ਸੀਗਾ। ਸੋ ਇਹ ਚੀਜ਼ਾਂ ਨੇ, ਮੂਹਰੇ ਕਠਿਨਾਈਆਂ ਦੇਖੀਏ ਤਾਂ ਇਹ ਬੜਾ ਹੀ ਜਿਹੜਾ ਹੈਗਾ ਗੰਭੀਰ ਮੁੱਦਾ ਹੈਗਾ ਔਰ ਸਰਕਾਰ ਜਿਹੜਾ ਹੈ ਉਹ ਸਰਕਾਰੀ ਅਦਾਰਿਆਂ ਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਪਲੈਨਿੰਗ ਦੇ ਤਹਿਤ ਜਿਹੜਾ ਉਹ ਤੁਹਾਨੂੰ ਤੁੱਛ ਮਾਤਰ ਤਨਖਾਹਾਂ ਦੇ ਉੱਪਰ ਜਿਹੜਾ ਉਹ ਅਹ, ਲਗਾ ਕੇ ਤੇ ਇੱਕ ਇਹ ਚੀਜ਼ ਲੋਕਾਂ ਦੇ ਮਨਾਂ ਦੇ ਵਿੱਚ ਪੈਦਾ ਕਰ ਰਹੀ ਹੈ ਕਿ ਸਰਕਾਰੀ ਵਿਭਾਗ ਦੇ ਵਿੱਚ ਜਿਹੜੀ ਹੈ ਤਨਖਾਹ ਬਿਲਕੁਲ ਹੀ ਨਹੀਂ ਹੈ, ਇਸ ਤੋਂ ਵਧੀਆ ਕਿ ਪ੍ਰਾਈਵੇਟ ਨੌਕਰੀਆਂ ਹੋਣ। ਸੋ ਸਰਕਾਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਔਰ ਉਸ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਤੁਹਾਡੇ ਨਾਲ ਜਿਹੜਾ ਇਹ ਇੰਨਾ ਵੱਡਾ ਧੱਕਾ ਹੋ ਰਿਹਾ। ਔਰ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤੁਸੀਂ ਅੱਜ ਤੱਕ ਜਿਹੜਾ ਹੈਗਾ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਕੋਈ ਭਰਤੀ ਮੁਲਾਜ਼ਮਾਂ ਨੇ ਕਦੇ ਇਸ ਚੀਜ਼ ਦੇ ਉੱਪਰ ਗੰਭੀਰ ਹੋਏ ਹੀ ਨਹੀਂ ਹੈਗੇ। ਤਾਂ ਇਹ ਸਾਥੀਓ ਲਾਸਟ ਚਾਂਸ ਹੈ, ਜੇਕਰ ਹੁਣ ਵੀ ਤੁਸੀਂ ਫਰੰਟ ਦੇ ਸੱਦੇ ਤੇ ਆਪਣੇ ਡਿਊਟੀ ਵਾਲੇ ਸਥਾਨਾਂ ਦੇ ਉੱਪਰ ਇਕੱਠੇ ਹੋ ਕੇ ਸਰਕਾਰ ਦੇ ਵਿਰੁੱਧ ਆਪਣਾ ਏਕਾ ਪ੍ਰਗਟ ਨਹੀਂ ਕਰਦੇ ਤੇ ਇਹਦਾ ਖਮਿਆਜਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਭੁਗਤਣਾ ਪੈਣਾ ਹੈਗਾ। ਸੋ ਸਾਥੀਓ, ਅ, ਅਪੀਲ ਹੈ ਫਰੰਟ ਦੇ ਵੱਲੋਂ, ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਕਾਲੇ ਬਿੱਲੇ, ਕਾਲੇ ਰਿਬਨ ਬੰਨ੍ਹ ਕੇ ਇੱਕ ਤਾਂ ਤੁਸੀਂ ਆਪਣੇ ਡਿਊਟੀ ਵਾਲੇ ਸਥਾਨਾਂ ਤੇ ਜਾਣਾ ਹੈ ਔਰ ਨਾਲ ਦੀ ਨਾਲ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਜਥੇਬੰਦੀਆਂ ਨੇ, ਪੁਰਾਣੀ ਜਥੇਬੰਦੀਆਂ ਦੇ ਵਿੱਚ ਜਿਹੜੇ ਜਿਹੜੇ ਵਿਭਾਗਾਂ ਦੇ ਵਿੱਚ ਤੁਸੀਂ ਉਹ ਪੁਰਾਣੇ ਮੁਲਾਜ਼ਮਾਂ ਨੂੰ ਵੀ ਆਪਣੇ ਨਾਲ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਕਰਨਾ ਹੈ। ਔਰ ਜਿਹੜਾ ਇਹ ਨੋਟੀਫਿਕੇਸ਼ਨ ਹੈਗਾ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਵਾਲਾ, ਅਧੂਰੇ ਸਕੇਲਾਂ ਵਾਲਾ, ਲੰਗੜੇ ਸਕੇਲਾਂ ਵਾਲਾ, ਇਸ ਦੀਆਂ ਕਾਪੀਆਂ ਵੀ ਜਿਹੜਾ ਤੁਸੀਂ ਸਾਥੀਓ ਸਾੜਨੀਆਂ ਨੇ। ਔਰ ਇੱਕ ਬਹੁਤ ਵੱਡੀ ਆਵਾਜ਼ ਜਿਹੜੀ ਹੈਗੀ ਉਹ ਆਪਾਂ ਨੂੰ ਆਪ ਦੀ ਜਿਹੜੀ ਇਹ ਸਰਕਾਰ ਹੈਗੀ ਹੈ, ਮੁੱਖ ਮੰਤਰੀ ਭਗਵੰਤ ਮਾਨ ਜੀ ਹੋ ਗਏ ਔਰ ਉਹਨਾਂ ਦੇ ਨਾਲ ਵਿੱਤ ਮੰਤਰੀ ਜਿਹੜੇ ਹਰਪਾਲ ਚੀਮਾ ਜੀ, ਜਿਨ੍ਹਾਂ ਨੇ ਪਿੱਛੇ ਜਿਹਾ ਸਦਨ ਦੇ ਵਿੱਚ ਇਹ ਗੱਲ ਕਹੀ ਸੀ ਕਿ ਸਾਡੇ ਕੋਲ ਅਜੇ ਇਹਦੀ ਕੋਈ ਤਜਵੀਜ਼ ਨਹੀਂ ਹੈ, ਜਿਹੜੇ ਕਿ ਕਿਸੇ ਸਮੇਂ ਬੜੇ ਹੀ ਠੋਕ ਠੋਕ ਕੇ ਬੋਲਦੇ ਹੁੰਦੇ ਸੀਗੇ ਕਿ ਅਸੀਂ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਮੁਲਾਜ਼ਮਾਂ ਦੇ ਹੱਕ ਵਿੱਚ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਉਦੋਂ ਇਹ ਸਕੇਲ ਜਿਹੜੇ ਆ ਉਹ ਬਹਾਲ ਕਰਾਂਗੇ। ਸੋ ਚਾਹੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਨੇ, ਚਾਹੇ ਵਿੱਤ ਮੰਤਰੀ ਔਰ ਮੁੱਖ ਮੰਤਰੀ ਪੰਜਾਬ, ਸਾਰੇ ਜਿਹੜੇ ਆ ਉਹ ਆਪਣੇ ਕੀਤੇ ਵਾਅਦਿਆਂ ਤੋਂ ਆਪਾਂ ਨੂੰ ਭੱਜਦੇ ਨਜ਼ਰ ਆ ਰਹੇ ਆ। ਔਰ ਇਹਨਾਂ ਨੂੰ ਜੇਕਰ ਆਪਾਂ ਕੀਤੇ ਵਾਅਦਿਆਂ ਤੋਂ ਜਾਣੂ ਕਰਵਾਉਣਾ ਜਾਂ ਇਹਨਾਂ ਨੂੰ ਆਪਾਂ ਆਪਣੇ ਕੀਤੇ ਵਾਅਦੇ ਜਿਹੜੇ ਇਹਨਾਂ ਨੇ ਕਰੇ ਉਹ ਆਪਾਂ ਪੂਰੇ ਕਰਵਾਉਣੇ, ਤਾਂ ਉਹਦੇ ਲਈ ਆਪਾਂ ਨੂੰ ਇਕਜੁੱਟ ਹੋਣਾ ਪਊਗਾ, ਵੱਡੀ ਗਿਣਤੀ ਦੇ ਵਿੱਚ ਘਰਾਂ ਤੋਂ ਬਾਹਰ ਨਿਕਲਣਾ ਪਊਗਾ। ਸੋ ਇਹ ਚੀਜ਼ ਹੈ ਕਿ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀ ਹੋਏ ਮੁਲਾਜ਼ਮ ਸਾਥੀਆਂ ਨੇ ਆਪਣੇ ਪੁਰਾਣੇ ਮੁਲਾਜ਼ਮ ਸਾਥੀਆਂ ਦੇ ਨਾਲ ਮਿਲ ਕੇ ਇਸ ਦਿਨ ਨੂੰ ਜਿਹੜਾ ਹੈਗਾ ਇੱਕ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਸੰਘਰਸ਼ ਦਾ ਐਲਾਨ ਕਰਨਾ ਹੈਗਾ ਔਰ ਇੱਕ ਬਿਗਲ ਵਜਾਉਣਾ ਸਰਕਾਰ ਦੇ ਖਿਲਾਫ ਕਿ ਜੇਕਰ ਤੁਸੀਂ ਹੁਣ ਇਹ ਮਸਲਾ ਹੱਲ ਨਹੀਂ ਕਰਦੇ ਹੈਗੇ ਤਾਂ ਤੁਹਾਡੇ ਪੁੱਠੇ ਦਿਨਾਂ ਦੀ ਗਿਣਤੀ ਜਿਹੜੀ ਹੈਗੀ ਉਹ ਇੱਥੋਂ ਹੀ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਜਿਹੜਾ ਹੈਗੀ ਹੈ ਉਹ ਤੁਹਾਡੇ ਪੁੱਠੇ ਜਿਹੜੇ ਦਿਨ ਹੈ ਉਹ ਸ਼ੁਰੂ ਹੋ ਗਈ ਹੈ, ਪੁੱਠੀ ਗਿਣਤੀ ਤੁਹਾਡੇ ਦਿਨਾਂ ਦੀ ਸ਼ੁਰੂ ਹੋ ਗਈ ਹੈ। ਔਰ ਇਸ ਲਈ ਆਓ ਸਾਥੀਓ, ਇੱਕ ਹੰਬਲਾ ਜ਼ੋਰ ਦਾ ਮਾਰੀਏ, ਰਲ ਕੇ ਆਵਾਜ਼ ਬੁਲੰਦ ਕਰੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ। ਮੈਂ ਸ਼ਲਿੰਦਰ ਕੰਬੋਜ਼, ਸੂਬਾ ਕਨਵੀਨਰ, ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਜੀ।